ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਆਏ ਹਾਂ ਜੀ ਇੱਕ ਬਹੁਤ ਪੁਰਾਣੀ ਇਮਾਰਤ ਲੈ ਕੇ। ਕਾਫੀ 100, 125 ਸਾਲ ਪੁਰਾਣੀ ਇਹ ਇਮਾਰਤ ਦੱਸ ਰਹੇ ਆ। ਇਹ ਇਮਾਰਤ ਹੈਗੀ ਹੈ ਜੀ ਪਿੰਡ ਜਲਾਲ ਦੇ ਵਿੱਚ, ਜ਼ਿਲ੍ਹਾ ਬਠਿੰਡਾ। ਤੇ ਸਾਡੀ ਵੀਡੀਓ ਬਣਾਉਣ ਦਾ ਜਿਹੜਾ ਮੁੱਖ ਉਦੇਸ਼ ਹੈ ਜੀ, ਉਹ ਤਾਂ ਹੈ ਪੁਰਾਤਨ ਤੇ ਇਤਿਹਾਸਕ ਇਮਾਰਤਾਂ ਦੀ ਸਾਂਭ ਸੰਭਾਲ, ਤਾਂ ਕਿ ਇਹ ਇਮਾਰਤਾਂ ਢਾਹੀਆਂ ਨਾ ਜਾਣ, ਇਹ ਇਮਾਰਤਾਂ ਨੂੰ ਜਿਉਂ ਦਾ ਤਿਉਂ ਰੱਖਿਆ ਜਾਵੇ। ਇਸ ਇਮਾਰਤ ਦੇ ਬਿਲਕੁਲ ਸਾਹਮਣੇ ਬਾਬੇ ਬੈਠੇ, ਇੱਥੇ ਇੱਕ ਸੱਥ ਬਣੀ ਹੋਈ ਹੈ ਤੇ ਦਾਣਾ ਮੰਡੀ ਹੈ। ਇਹ ਪਿੰਡ ਜਲਾਲ ਹੈ, ਜ਼ਿਲ੍ਹਾ ਬਠਿੰਡਾ। ਇਸ ਪਿੰਡ ਦੇ ਬਹੁਤ ਹੀ ਮਸ਼ਹੂਰ ਗਾਇਕ, ਕਲੀਆਂ ਦੇ ਬਾਦਸ਼ਾਹ ਕੁਲਦੀਪ ਮਾਣਕ ਵੀ ਇੱਥੋਂ ਦੇ ਸੀ ਤੇ ਇੱਥੇ ਹੀ ਉਹਨਾਂ ਨੂੰ ਦਫਨਾਇਆ ਗਿਆ। ਉਹਨਾਂ ਦਾ ਦੂਜਾ ਪਰਿਵਾਰ, ਭਰਾ, ਭਤੀਜੇ, ਉਹ ਵੀ ਇਸੇ ਪਿੰਡ 'ਚ ਰਹਿ ਰਹੇ ਹੈ। ਇੱਥੋਂ ਦੀ ਇਹ ਇਮਾਰਤ ਹੈ, ਬਹੁਤ ਪੁਰਾਣੀ ਇਮਾਰਤ ਹੈ, 100, 125 ਸਾਲ ਪੁਰਾਣੀ ਇਮਾਰਤ ਹੈ। ਉਹ ਸਾਹਮਣੇ ਤੁਸੀਂ ਫਰਮੇ ਵਾਲੀਆਂ ਡਾਟਾਂ ਤੇ ਓਮ ਤੇ ਤ੍ਰਿਸ਼ੂਲ ਦਾ ਨਿਸ਼ਾਨ ਦੇਖ ਰਹੇ ਹੋ ਥੱਲੇ। ਇੱਥੇ ਕੀ ਹੈ ਵੀ ਜਦੋਂ ਬਾਹਰਲੀ ਲੇਬਰ ਦਾਣਾ ਮੰਡੀ 'ਚ ਕੰਮ ਕਰਨ ਆਉਂਦੀ ਹੈ ਤਾਂ ਉਹ ਇਹਦੇ ਵਿੱਚ ਆਪਣੀ ਰਿਹਾਇਸ਼ ਬਣਾ ਲੈਂਦੀ ਹੈ। ਇਹ ਨਿਸ਼ਾਨ ਉਹਨਾਂ ਨੇ ਬਣਾਏ ਹੋਣਗੇ। ਇਹ ਇਮਾਰਤ ਤੁਸੀਂ ਦੇਖੋਗੇ, ਅੰਗਰੇਜ਼ਾਂ ਦੇ ਸਮੇਂ ਦੀ ਬਣਾਈ ਹੋਈ ਇਮਾਰਤ ਹੈ, ਕਿਉਂਕਿ ਉਹਨਾਂ ਨੇ ਆਹ ਉਦੋਂ ਜਾਂ ਤਾਂ ਕਿਲ੍ਹਿਆਂ 'ਚ ਸੀ ਜਾਂ ਉਹਨਾਂ ਦੇ ਆਹ ਮਹਿਲਾਂ 'ਚ ਸੀ ਜਾਂ ਉਹਨਾਂ ਦੇ ਆਰਾਮ ਘਰਾਂ 'ਚ ਆਹ ਚਿਮਨੀਆਂ ਬਣੀਆਂ ਹੁੰਦੀਆਂ ਸੀ, ਜੋ ਤੁਸੀਂ ਦੇਖੀ ਹੈ। ਉੱਤੇ ਇਹਦੇ ਸਾਰੀਆਂ ਫਰਮੇ ਵਾਲੀਆਂ ਡਾਟਾਂ ਹੈ ਤੇ ਥੱਲਿਓਂ ਆਹ ਇਹਦੀ ਹਾਲਤ ਬਹੁਤ ਹੀ ਜ਼ਿਆਦਾ ਨਾਜ਼ੁਕ ਹੋ ਚੁੱਕੀ ਹੈ, ਕਿਉਂਕਿ ਇੱਟਾਂ ਡਿੱਗ ਰਹੀਆਂ, ਇਹਦੀ ਕੋਈ ਵੀ ਸਾਂਭ ਸੰਭਾਲ ਨਹੀਂ ਹੋ ਰਹੀ। ਪਰ ਇਹਦੇ ਵਿੱਚ ਤੁਹਾਨੂੰ ਕਮਾਲ ਦੀ ਕਾਰਾਗਰੀ ਦਿਖਾਊਂਗਾ ਵੀ ਇਸੇ ਕਾਰਾਗਰੀ ਨਾਲ ਮੈਂ ਚਾਹੁੰਦਾ ਵੀ ਅਸੀਂ ਦੁਬਾਰਾ ਘਰ ਬਣਾਈਏ ਤਾਂ ਕਿ ਖਰਚਾ ਓਨਾ ਨਾ ਹੋਵੇ। ਇਹਦੀ ਵੀ ਚਿਣਾਈ ਹੈ ਜਿਹੜੀ ਇੱਟਾਂ ਦੀ, ਉਹ ਸਾਰੀ ਗਾਰੇ 'ਚ ਹੈ। ਪਰ ਇਹ ਸਾਰੀ ਇਮਾਰਤ ਆਹ ਤੁਸੀਂ ਦੇਖ ਰਹੇ ਹੋ, ਉੱਤੇ ਗੁਲਾਈ ਅੱਡ ਲੱਗੀ ਹੋਈ ਹੈ, ਥੱਲੇ ਗੇਟ ਦੀ ਅੱਡ ਲੱਗੀ ਹੋਈ ਹੈ। ਕਾਰਨ ਇਹ ਵੀ ਉਤਲੀ ਕੰਧ ਦਾ ਵਜ਼ਨ ਇਸ ਦਰਵਾਜ਼ੇ ਤੇ ਨਹੀਂ ਆਉਂਦਾ। ਇਸ ਇਮਾਰਤ ਨੂੰ ਆਪਾਂ ਗੌਰ ਨਾਲ ਦੇਖੀਏ ਤਾਂ ਇਹਦੇ ਵਿੱਚ ਬਹੁਤ ਖਾਸ ਗੱਲਾਂ ਤੁਹਾਨੂੰ ਮੈਂ ਦੱਸਣ ਦੀ ਕੋਸ਼ਿਸ਼ ਕਰੂੰ, ਜਿੰਨੀਆਂ ਕਿ ਮੇਰੇ ਧਿਆਨ 'ਚ ਆਈਆਂ, ਵੀ ਇਹ ਕਿਹੜੀ ਕਾਰਾਗਰੀ ਨਾਲ ਖੜ੍ਹੀ ਹੈ, ਕਿਹੜੇ ਤਰੀਕਿਆਂ ਨਾਲ ਇਹਨੂੰ ਖੜ੍ਹਾਇਆ ਗਿਆ ਇਮਾਰਤ ਨੂੰ, ਜੋ ਅੱਜ ਤੱਕ ਉਵੇਂ ਖੜ੍ਹੀ ਹੈ। ਸ਼ਾਇਦ ਇੱਟਾਂ ਲਾਉਣ ਦਾ ਢੰਗ, ਇੱਟਾਂ ਲਾਉਣ ਦਾ ਤਰੀਕਾ ਦੇਖੋ, ਆਹ ਸਾਰੀ ਚਿਣਾਈ ਗਾਰੇ ਦੇ ਵਿੱਚ ਹੈ, ਮੈਂ ਦੱਸਣ ਦੀ ਕੋਸ਼ਿਸ਼ ਕਰ ਰਿਹਾ। ਇਹਦੇ ਉੱਤੇ ਵੀ ਕੱਲੀ ਲਪਾਈ ਤੇ ਜਿੱਥੇ ਕਿਤੇ ਟੀਪ ਹੋਈ ਹੈ, ਉਹੀ ਚੂਨੇ ਦੀ ਹੋਈ ਵੀ ਹੈ, ਜੋ ਅੱਗੇ ਚੱਲ ਕੇ ਮੈਂ ਤੁਹਾਨੂੰ ਦਿਖਾਊਂਗਾ। ਪਰ ਥੱਲੇ ਇਹਦੀਆਂ ਇੱਟਾਂ, ਮਤਲਬ ਜਦੋਂ ਕਈ ਥਾਵਾਂ ਤੋਂ ਆਪਣਾ ਵਾਢਾ ਪੈ ਜੇ ਤਾਂ ਉੱਥੋਂ ਉਖੜਨੀਆਂ ਸ਼ੁਰੂ ਹੋ ਜਾਂਦੀਆਂ ਜਾਂ ਉਖੇੜੀ ਜਾਂਦੇ ਆ। ਪਰ ਉਸ ਦੇ ਬਾਵਜੂਦ ਵੀ ਇੰਨਾ ਵਜ਼ਨ ਹੋਣ ਕਰਕੇ ਵੀ ਇਹ ਜਿਹੜੀ ਇਮਾਰਤ ਆ, ਉਵੇਂ ਦੀ ਉਵੇਂ ਬੰਨ੍ਹੀ ਖੜ੍ਹੀ ਹੈ। ਸਿਰਫ ਇੱਕ ਕਾਰਾਗਰੀ ਦਾ ਸਿਰ ਤੇ, ਇੱਕ ਢੰਗ ਤਰੀਕੇ ਦੇ ਸਿਰ ਤੇ ਖੜ੍ਹੀ ਹੈ ਇਹ ਬਿਲਡਿੰਗ। ਇਹਦੇ ਵਿੱਚ ਕਿਸੇ ਕਿਸਮ ਦਾ ਕੋਈ ਕੈਮੀਕਲ, ਸਰੀਆ, ਸੀਮੈਂਟ, ਬੀਮ ਨਹੀਂ ਵਰਤਿਆ ਗਿਆ। ਪਰ ਅੱਜ ਵੀ ਜੇ ਇਹਦੀ ਇਹਨਾਂ ਚੀਜ਼ਾਂ ਦੀ ਮੁਰੰਮਤ ਹੋ ਜੇ, ਜਿੱਥੇ ਜਿੱਥੇ ਮੈਂ ਤੁਹਾਨੂੰ ਦਿਖਾ ਰਿਹਾ, ਇਹਨਾਂ ਇੱਟਾਂ ਨੂੰ ਢੱਕਿਆ ਜਾਵੇ, ਤਾਂ ਇਹ ਜਿਉਂ ਦੀ ਤਿਉਂ ਉਵੇਂ ਫੇਰ ਹਜ਼ਾਰਾਂ ਸਾਲ ਚੱਲੂਗੀ ਇਹ ਇਮਾਰਤ। ਆਹ ਤੁਸੀਂ ਦੇਖ ਰਹੇ ਹੋ, ਗੋਲ ਡਾਟ ਵਾਲੇ ਦਰਵਾਜ਼ੇ ਬਣਾਏ ਹੋਏ ਆ, ਉੱਪਰ ਆਹ ਤਿੰਨ ਤਿੰਨ ਇੱਟਾਂ ਦੇ ਕੜੇ ਮੋੜੇ ਗਏ ਆ।
ਇੱਕ ਆਹ ਤੁਸੀਂ ਦੇਖ ਰਹੇ ਹੋ ਵੀ ਹਰ ਜਗ੍ਹਾ, ਹਰ ਕਮਰੇ 'ਚ ਆਹ ਇੱਕ ਅੰਗੀਠੀ ਬਣਾਈ ਗਈ ਹੈ। ਇਹਦੀ ਆਹ ਉਤਲੀ ਗੋਲਾਈ ਚੂਨੇ 'ਚ ਲੱਗੀ ਹੋਈ ਹੈ ਡਾਟ ਦੀ, ਬਾਕੀ ਸਾਰੀ ਗਾਰੇ 'ਚ ਹੈ। ਇਹ ਸਿਆਲਾਂ ਦੇ ਵਿੱਚ, ਠੰਡ ਦੇ ਵਿੱਚ ਕਮਰਿਆਂ ਨੂੰ ਗਰਮ ਰੱਖਣ ਦੀ ਖਾਤਰ ਇਹ ਅੰਗੀਠੀਆਂ ਬਣਾਈਆਂ ਗਈਆਂ ਸੀ। ਇਹਨਾਂ ਦੀਆਂ ਚਿਮਨੀਆਂ ਦਾ ਧੂੰਆਂ ਤਾਂਹਾਂ ਨਿਕਲਦਾ ਸੀ,
ਜੋ ਅੱਗੇ ਤੁਹਾਨੂੰ ਵੀਡੀਓ 'ਚ ਦਿਖਾਵਾਂਗੇ। ਪਰ ਇਸ ਬਿਲਡਿੰਗ ਦੀ, ਇਸ ਇਮਾਰਤ ਦੀ ਤੁਸੀਂ ਵੱਡੀ ਖਾਸੀਅਤ ਇਹ ਦੇਖੋਗੇ ਵੀ ਤੁਸੀਂ ਦੇਖ ਰਹੇ ਹੋ ਵੀ ਥੱਲਿਓਂ ਇਹ ਬਿਲਕੁਲ ਖਤਮ ਹੋ ਚੁੱਕੀ ਹੈ। ਦੇਖੋ, ਸਾਰੀ ਕੰਧ ਦੇ ਵਿੱਚੋਂ ਇੱਟਾਂ ਡਿੱਗ ਚੁੱਕੀਆਂ, ਨਿਕਲ ਚੁੱਕੀਆਂ, ਕੁਝ ਖਰ ਚੁੱਕੀਆਂ, ਪਰ ਫਿਰ ਵੀ ਇਮਾਰਤ ਖੜ੍ਹੀ ਹੈ। ਆਹ ਤੁਸੀਂ ਪੌੜੀ ਦੇਖ ਰਹੇ ਹੋ ਵੀ ਕਿਹੜੇ ਢੰਗ ਤਰੀਕੇ ਨਾਲ ਚੜ੍ਹਾਈ ਗਈ ਹੈ। ਇਹਦੇ ਥੱਲੇ ਆਹ ਦੋ ਗੋਲ ਡਾਟਾਂ ਹੀ ਲਾਈਆਂ ਗਈਆਂ, ਉਹਦੇ ਉੱਤੇ ਇਹ ਪੌੜੀ ਚੜ੍ਹਾਈ ਗਈ ਹੈ। ਇਹਦੇ ਵਿੱਚ ਕੋਈ ਲੈਂਟਰ ਨਹੀਂ, ਕੋਈ ਬੀਮ ਨਹੀਂ, ਕੋਈ ਸਰੀਆ ਨਹੀਂ। ਇਹਦੇ ਉੱਤੇ ਆ ਚੂਨੇ 'ਚ ਇੱਟਾਂ ਹੀ ਲਾਈਆਂ ਗਈਆਂ, ਇੱਟਾਂ ਬੜੀ ਕਮਾਲ ਦੀ ਕਾਰਾਗਰੀ ਨਾਲ ਲਾਈਆਂ ਗਈਆਂ।
ਹੁਣ ਆਪਾਂ ਦੇਖ ਰਹੇ ਹਾਂ ਛੱਤਾਂ। ਆਹ ਨੀਵੀਂ ਛੱਤ ਬਰਾਂਡੇ ਦੀ ਹੈ ਤੇ ਆਹ ਉੱਚੀ ਛੱਤ ਹੈਗੀ ਹੈ ਕਮਰਿਆਂ ਦੀ, ਕਿਉਂਕਿ ਕਮਰਿਆਂ ਦੇ ਵਿੱਚ ਉੱਤੇ ਰੋਸ਼ਨਦਾਨ ਰੱਖੇ ਗਏ ਸੀ। ਆਹ ਨੀਵੀਂ ਛੱਤ ਜਿਹੜੀ ਤੁਸੀਂ ਦੇਖ ਰਹੇ ਹੋ, ਇਹ ਬਰਾਂਡਾ ਜਿਹੜਾ ਸਾਈਡ ਤੇ ਬਣਿਆ ਹੋਇਆ ਹੈ, ਉਹਦੀ ਹੈ। ਚਾਰੇ ਪਾਸੇ ਬਰਾਂਡਾ ਬਣਿਆ ਹੋਇਆ।
ਤੇ ਵਿਚਾਲੇ ਉੱਚੀ ਛੱਤ ਕਰਕੇ ਉਹਦੇ ਤੇ ਉੱਥੇ ਕਮਰੇ ਬਣੇ ਹੋਏ ਆ। ਆਹ ਤੁਸੀਂ ਦੇਖ ਰਹੇ ਹੋ ਫਰਮੇ ਵਾਲੀਆਂ ਡਾਟਾਂ ਉੱਤੋਂ ਗੋਲ ਪਈਆਂ ਤੇ ਆਹ ਥਾਂ ਥਾਂ ਤੇ ਜਿੰਨੀਆਂ ਤੁਸੀਂ ਆਹ ਮੋਰੀਆਂ ਜਿਹੀਆਂ ਦੇਖ ਰਹੇ ਹੋ, ਇਹ ਸਾਰੇ ਦੇ ਸਾਰੇ ਪੰਤਾਲੇ ਹੈ। ਕੱਲੀ ਕੱਲੀ ਡਾਟ ਦਾ ਅਲੱਗ-ਅਲੱਗ ਪੰਤਾਲਾ ਹੈ। ਆਹ ਤੁਸੀਂ ਦੇਖ ਰਹੇ ਹੋ ਨਟ ਚੜ੍ਹਾਏ ਹੋਏ ਆ, ਕਾਬਲੇ ਆ ਤੇ ਵੱਡੀਆਂ ਪਲੇਟਾਂ ਪਈਆਂ ਹੋਈਆਂ। ਇਹ ਕੀ ਹੈ ਜੀ, ਜਿਹੜੀਆਂ ਫਰਮੇ ਵਾਲੀਆਂ ਡਾਟਾਂ ਹੈ, ਉਹਨਾਂ ਦੇ ਵਿੱਚ ਉਹਨਾਂ ਨੂੰ ਅਸੀਂ ਟਾਈ ਡਾਟ ਕਹਿੰਦੇ ਸੀਗੇ, ਇੱਕ ਸਰੀਏ ਪਾਏ ਜਾਂਦੇ ਆ ਵੀ ਬਾਹਰਲੀ ਕੰਧ ਨੂੰ ਧੱਕ ਨਾ ਵੱਜੇ। ਥੱਲੇ ਦੀ ਤੁਸੀਂ ਦੇਖਿਆ ਡਾਟਾਂ ਫਰਮੇ ਵਾਲੀਆਂ ਤੇ ਉਹਨਾਂ ਦੇ ਆਹ ਟਾਈ ਡਾਟ ਬਾਹਰਲੇ ਪਾਸੇ ਪਲੇਟਾਂ ਲਾ ਕੇ ਆਹ ਨਟ ਕਸੇ ਹੋਏ ਆ ਤਾਂ ਕਿ ਉਹ ਛੱਤ ਨੂੰ ਧੱਕ ਨਾ ਵੱਜੇ।
ਆਹ ਉਤਲੀ ਪੌੜੀ ਤੁਸੀਂ ਦੇਖੋਗੇ, ਇਹ ਵੀ ਆਹ ਡਾਟ ਤੇ ਹੀ ਖੜ੍ਹੀ ਹੈ। ਆਹ ਪੌੜੀ ਜਿਹੜੀ ਤੁਸੀਂ ਦੇਖ ਰਹੇ ਹੋ, ਇਹਦੇ ਥੱਲੇ ਕੋਈ ਕੰਧ ਨਹੀਂ, ਸਾਈਡ ਤੇ ਕੋਈ ਕੰਧ ਨਹੀਂ। ਆਹ ਥੋੜ੍ਹੀ ਜਿਹੀ ਗੁਲਾਈ ਵਾਲੀ ਇੱਕ ਡਾਟ ਲਾਈ ਹੋਈ ਆ, ਉਹਦੇ ਉੱਤੇ ਇਹ ਅੱਡੇ ਚੜ੍ਹਾਏ ਹੋਏ ਆ। ਪਰ ਇਹਨਾਂ ਅੱਡਿਆਂ ਨੂੰ ਆਪਾਂ ਬੜਾ ਬਰੀਕੀ ਨਾਲ ਤੇ ਕਮਾਲ ਦਾ ਦੇਖਿਆ ਵੀ ਅੱਜ ਤੱਕ ਇਹਨਾਂ ਦੀ ਇੱਟ ਕਿਉਂ ਨਹੀਂ ਉਖੜੀ। ਅਸੀਂ ਕੋਈ ਵੀ ਕੰਧ ਕੱਢ ਦਈਏ ਜਾਂ ਇਮਾਰਤ ਬਣਾ ਲਈਏ ਤਾਂ ਉੱਥੇ ਜੇ 6 ਮਹੀਨੇ ਨਾ ਜਾਈਏ ਤਾਂ ਉਹਦੀਆਂ ਇੱਟਾਂ ਉਖੜਨੀਆਂ ਸ਼ੁਰੂ ਹੋ ਜਾਂਦੀਆਂ। ਆਹ ਦੇਖੋ ਜੀ, ਕਮਾਲ ਦੀ ਕਾਰਾਗਰੀ ਕੀਤੀ ਹੋਈ ਹੈ ਇੱਥੇ। ਦੇਖੋ, ਜਿਹੜੀਆਂ ਅੱਡਿਆਂ ਦੇ ਸਾਈਡਾਂ ਤੇ ਦੋ ਦੋ ਇੱਟਾਂ ਸੀ, ਉਹ ਦੇਖੋ ਕਮਾਲ ਦੀ ਕਾਰਾਗਰੀ ਨਾਲ ਲਾਈਆਂ ਹੋਈਆਂ ਚੂਨੇ 'ਚ। ਆਹ ਦੇਖੋ, ਆਹ ਇੱਟ ਐਂ ਨੂੰ ਵੀ ਉਖੜ ਸਕਦੀ ਸੀ, ਐਂ ਵੀ ਉਖੜ ਸਕਦੀ ਸੀ। ਇਹਦੇ ਵਿਚਾਲੇ ਇੱਕ ਆਹ ਜਿੰਦਾ ਸਿਸਟਮ ਲਾਇਆ ਇਹਨਾਂ ਨੇ ਵੀ ਇੱਕ ਇੱਟ ਨੂੰ ਕੱਟ ਕੇ ਦੋ ਇੱਟਾਂ ਦੇ ਵਿੱਚ ਇਹ ਫਸਾਤੀ ਐ। ਆਹ ਦੇਖੋ, ਤੁਸੀਂ ਦੇਖ ਰਹੇ ਹੋ, ਸਾਈਡ ਤੋਂ ਤੁਹਾਨੂੰ ਦਿਖ ਰਿਹਾ ਵੀ ਉਹ ਦੋ ਇੱਟਾਂ ਲਾ ਕੇ ਇੱਕ ਇੱਟ ਕੱਟ ਕੇ ਉਹਦੇ ਵਿੱਚ ਜਿਵੇਂ ਚੂਲ ਫਸਾਉਣੇ ਹੁੰਦੇ ਆਪਾਂ, ਦੋਨਾਂ ਪਾਸਿਆਂ ਤੋਂ ਐ ਫਸਾਤੀ ਤਾਂ ਕਿ ਇਸ ਅੱਡੇ ਦੀ ਇੱਟ ਉਖੜੇ ਨਾ। ਇਸੇ ਕਾਰਾਗਰੀ ਦੇ ਸਿਰ ਤੇ ਅੱਜ ਤੱਕ ਇਹ ਉਵੇਂ ਦਾ ਉਵੇਂ ਖੜ੍ਹਾ ਹੈ। ਆਹ ਉੱਤੋਂ ਫਰਮੇ ਵਾਲੀਆਂ ਡਾਟਾਂ ਉਵੇਂ ਦੀਆਂ ਉਵੇਂ ਪਈਆਂ ਗੋਲ। ਦੇਖੋ, ਅੱਜ ਕੱਲ੍ਹ ਦੀਆਂ ਛੱਤਾਂ ਉੱਤੇ ਪਾਣੀ ਖੜ੍ਹਨ ਕਰਕੇ ਹੀ ਅੱਧੋ ਵੱਧ ਇਮਾਰਤਾਂ ਗਲ ਰਹੀਆਂ ਜਾਂ ਸੜ ਰਹੀਆਂ, ਕਿਉਂਕਿ ਪੰਤਾਲੇ ਜਾਂ ਪਾਣੀ ਦੀ ਨਿਕਾਸੀ ਬਹੁਤ ਘੱਟ ਸੀ। ਕੱਲੀ ਕੱਲੀ ਡਾਟ ਦਾ ਮਤਲਬ ਆਹ ਪਰਨਾਲਾ ਦਿੱਤਾ ਹੋਇਆ ਦੋਨਾਂ ਪਾਸਿਆਂ ਤੋਂ। ਦੇਖੋ, ਇੰਨਾ ਚਿਰ ਹੋ ਗਿਆ, 100, 125 ਸਾਲ ਹੋ ਗਿਆ, ਜੇ ਕੋਈ ਹੋਰ ਛੱਤਾਂ ਹੁੰਦੀਆਂ ਤਾਂ ਗਲ ਜਾਂਦੀਆਂ, ਡਿੱਗ ਪੈਂਦੀਆਂ। ਪਰ ਆਹ ਤੁਸੀਂ ਦੇਖੋ, ਕਮਾਲ ਦੀ ਕਾਰਾਗਰੀ ਹੈ ਵੀ ਪਾਣੀ ਉੱਤੇ ਨਹੀਂ ਖੜ੍ਹਦਾ। ਆਹ ਜਿਹੜੀਆਂ ਥੱਲੇ ਤੁਹਾਨੂੰ ਅੰਗੀਠੀਆਂ ਦਿਖਾਈਆਂ ਸੀ, ਆਹ ਉਹ ਚਿਮਨੀ ਹੈ, ਜਿਹੜਾ ਉਹਨਾਂ ਦਾ ਧੂੰਆਂ ਉੱਤੇ ਕੱਢਦੀ ਸੀਗੀ। ਇਹਦੇ ਉੱਤੇ ਵੀ ਆਹ ਲਪਾਈ ਹੈ ਜਿਹੜੀ ਚੂਨੇ ਦੀ, ਉਵੇਂ ਪਈ ਹੈ। ਆਹ ਸਾਰੇ ਕਿਤੇ ਤੁਸੀਂ ਦੇਖ ਰਹੇ ਹੋ ਪਰਨਾਲੇ, ਕੱਲੀ ਕੱਲੀ ਡਾਟ ਦਾ ਜਿਹੜਾ ਕੋਈ ਪੰਤਾਲਾ, ਪਾਣੀ ਦੀ ਨਿਕਾਸੀ ਹੈ, ਉਹ ਉਵੇਂ ਦੀ ਉਵੇਂ ਨਿਕਲ ਰਹੀ ਹੈ। ਆਹ ਥੱਲੜੀ ਪੌੜੀ ਦਾ ਉਤਲੀ ਚੌਂਕੀ ਆ ਗਈ। ਇਹਦੇ ਆ ਕੋਨੇ ਤੇ ਜਾ ਕੇ ਦੇਖੋ, ਕਿੰਨੀ ਕਾਰਾਗਰੀ ਨਾਲ ਇੱਟ ਲਾਈ ਗਈ ਹੈ ਵੀ ਇਹ ਇੱਟਾਂ ਉਖੜਨੀਆਂ ਨਹੀਂ ਸ਼ੁਰੂ ਹੁੰਦੀਆਂ। ਬਾਕੀ ਅੰਤ ਤੇ ਬਾਈ ਮੈਂ ਇਹੀ ਕਹੂੰਗਾ ਵੀ ਜਿਹੜੇ ਵੀ ਪਿੰਡਾਂ 'ਚ, ਜਿਹੜੇ ਵੀ ਕਸਬਿਆਂ 'ਚ ਜਾਂ ਸ਼ਹਿਰਾਂ 'ਚ ਇਹ ਇਮਾਰਤਾਂ ਖੜ੍ਹੀਆਂ, ਇਹਨਾਂ ਨੂੰ ਸੰਭਾਲ ਲਿਆ ਜਾਵੇ ਤਾਂ ਇਹ ਜ਼ਿਆਦਾ ਵਧੀਆ ਹੈ। ਇਹਨਾਂ ਨੂੰ ਅਸੀਂ ਕਿਸੇ ਵੀ ਵਰਤੋਂ 'ਚ ਇਮਾਰਤਾਂ ਨੂੰ ਇਹਨਾਂ ਨੂੰ ਲੈ ਸਕਦੇ ਹਾਂ, ਸਕੂਲ ਬਣਾ ਲਈਏ, ਕੋਈ ਦਫ਼ਤਰ ਬਣਾ ਲਈਏ। ਇਹ ਕੁਦਰਤੀ ਇਮਾਰਤਾਂ ਹੈ, ਇਹ ਗਰਮੀਆਂ ਦੇ ਵਿੱਚ ਠੰਡੀਆਂ ਰਹਿਣਗੀਆਂ, ਪੱਖੇ ਵੀ ਇਹਦੇ ਵਿੱਚ ਠੰਡੀ ਹਵਾ ਦੇਣਗੇ ਕਿਉਂਕਿ ਇਹਨੂੰ ਜ਼ਿਆਦਾ ਏਸੀ ਦੀ ਲੋੜ ਨਹੀਂ ਪੈਣੀ ਤੇ ਸਿਆਲਾਂ 'ਚ ਇਹ ਗਰਮ ਰਹਿਣਗੀਆਂ। ਬਾਕੀ ਜਿਹੜੇ ਜਿਹੜੇ ਵੀ ਪਿੰਡਾਂ 'ਚ ਇਸ ਤਰ੍ਹਾਂ ਦੀਆਂ ਪੁਰਾਣੀਆਂ ਇਮਾਰਤਾਂ ਖੜ੍ਹੀਆਂ, ਉਹ ਮੈਨੂੰ ਟਿੱਪਣੀਆਂ ਦੇ ਰੂਪ ਵਿੱਚ ਲਿਖ ਕੇ ਜ਼ਰੂਰ ਦੱਸਣ ਬਾਈ। ਬਹੁਤ ਬਹੁਤ ਧੰਨਵਾਦ ਬਾਈ ਸਾਰਿਆਂ ਦਾ ਵੀਡੀਓ ਦੇਖਣ ਲਈ। ਸਤਿ ਸ੍ਰੀ ਅਕਾਲ।